ਵਿਰੋਧ, ਵਿਰੋਧ, ਵਿਰੋਧ। ਲਗਾਤਾਰ ਕਿਸਾਨ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਸਾਡੀਆਂ ਆਬਾਦ ਜ਼ਮੀਨਾਂ ਦੇ ਵਿੱਚੋਂ ਦੇਸ਼ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਰੋਡ ਬਣਾ ਰਹੀ ਆ, ਰੇਲਵੇ ਦੇ ਪ੍ਰੋਜੈਕਟ ਲਾਂਚ ਕਰ ਰਹੀ ਆ, ਪਰ ਸਾਨੂੰ ਸਾਡੀਆਂ ਜ਼ਮੀਨਾਂ ਦੇ ਜਿਹੜੇ ਬਣਦੇ ਭਾਅ ਨੇ, ਆਹ ਭਾਅ ਨਹੀਂ ਦਿੱਤੇ ਜਾ ਰਹੇ। ਇਹ ਤਰਕ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਦਾ। ਬੀਤੇ ਕੱਲ੍ਹ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਿੰਡ ਭਰਥ ਦੇ ਵਿੱਚ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਕ ਵੱਡਾ ਵਿਰੋਧ ਕੀਤਾ। ਵਿਰੋਧ ਇਸ ਗੱਲ ਦਾ ਕੀਤਾ ਕਿ ਗੁਰਦਾਸਪੁਰ ਦੇ ਹੀ ਪਿੰਡ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਰਥ ਦੇ ਵਿੱਚ ਸਵੇਰੇ ਪ੍ਰਸ਼ਾਸਨ ਕਬਜ਼ਾ ਲੈਣ ਪਹੁੰਚ ਗਿਆ ਉਹਨਾਂ ਜ਼ਮੀਨਾਂ ਦਾ, ਜਿਹੜੀਆਂ ਜ਼ਮੀਨਾਂ ਐਕਵਾਇਰ ਹੋਣੀਆਂ ਨੇ। ਐਕਵਾਇਰ ਇਸ ਕਰਕੇ ਹੋਣੀਆਂ ਨੇ ਕਿ ਜੰਮੂ ਕਟੜਾ ਐਕਸਪ੍ਰੈਸ ਵੇ ਬਣਨਾ, ਯਾਨੀ ਕਿ ਇੱਕ ਵੱਡਾ ਰੋਡ ਬਣਨਾ। ਤੁਹਾਨੂੰ ਜਿਵੇਂ ਸਪਸ਼ਟ ਕਰਾਂ, ਵੱਡਾ ਰੋਡ ਬਣਨਾ, ਭਾਰਤਮਾਲਾ ਜਿਹੜਾ ਪ੍ਰੋਜੈਕਟ ਹੈ ਉਸ ਅਧੀਨ ਆਉਂਦਾ ਇੱਕ ਰੋਡ, ਜਿਹੜਾ ਰੋਡ ਪੰਜਾਬ ਦੀ ਸਟੇਟ ਨੂੰ ਕਈ ਹੋਰ ਸਟੇਟਾਂ ਦੇ ਨਾਲ ਜੋੜੂਗਾ, ਤਾਂ ਜੋ ਦੇਸ਼ ਦੀ ਜਿਹੜੀ ਇਕੋਨਮੀ ਹੈ ਉਹ ਬਿਲਡ ਹੋ ਸਕੇ, ਦੇਸ਼ ਦਾ ਜਿਹੜਾ ਬਿਜ਼ਨਸ ਹੈ, ਵਪਾਰ ਹੈ, ਉਹ ਵਪਾਰ ਵੱਧ ਸਕੇ ਤੇ ਦੇਸ਼ ਨੂੰ ਉਚਾਈਆਂ ਦੇ ਉੱਪਰ ਲੈ ਕੇ ਜਾਇਆ ਜਾ ਸਕੇ। ਇਹ ਗੱਲ ਕਹਿੰਦੀਆਂ ਨੇ ਸਰਕਾਰਾਂ। ਪਰ ਦੂਜੇ ਪਾਸੇ ਕਿਸਾਨ ਕਹਿੰਦੇ ਨੇ ਕਿ ਅਸੀਂ ਵਿਰੋਧ ਨਹੀਂ ਕਰਦੇ ਵਿਕਾਸ ਦਾ, ਅਸੀਂ ਵਿਰੋਧ ਨਹੀਂ ਕਰਦੇ ਡਿਵੈਲਪਮੈਂਟ ਦਾ। ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਸਾਡੀਆਂ ਜ਼ਮੀਨਾਂ ਲੈ ਰਹੇ ਹੋ ਤਾਂ ਸਾਡੀਆਂ ਜ਼ਮੀਨਾਂ ਦੇ ਜਿਹੜੇ ਬਣਦੇ ਭਾਅ ਨੇ, ਇਹ ਭਾਅ ਤੁਸੀਂ ਸਾਡੀ ਝੋਲੀ ਦੇ ਵਿੱਚ ਪਾ ਦਿਓ, ਆ ਕੇ ਜ਼ਮੀਨ ਦਾ ਕਬਜ਼ਾ ਲੈ ਲਓ। ਮੈਜੋਰਟੀ ਕਿਸਾਨ ਇਸ ਗੱਲ ਦੇ ਨਾਲ ਸਹਿਮਤ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਕੁਝ ਕਿਸਾਨ ਕਹਿੰਦੇ ਨੇ ਕਿ ਸਾਡੀਆਂ ਜ਼ਮੀਨਾਂ ਨੇ, ਪੁਰਖਿਆਂ ਨੇ ਆਬਾਦ ਕੀਤੀਆਂ ਹੋਈਆਂ ਨੇ, ਅਸੀਂ ਜੋਤਦੇ ਹਾਂ, ਅਸੀਂ ਇਹ ਜ਼ਮੀਨਾਂ ਨਹੀਂ ਦੇਣੀਆਂ ਹੈਗੀਆਂ। ਕੱਲ੍ਹ ਜਦੋਂ ਸਾਰਾ ਕੁਝ ਹੋਇਆ ਪਿੰਡ ਭਰਥ ਦੇ ਵਿੱਚ, ਸਵੇਰੇ ਸਵੇਰੇ ਤੜਕੇ ਸਾਝਰੇ ਪ੍ਰਸ਼ਾਸਨ ਆਪਣਾ ਸਾਰਾ ਲਾਮ ਲਸ਼ਕਰ ਲੈ ਕੇ ਪਹੁੰਚ ਗਿਆ। ਕਿਸਾਨਾਂ ਦੀ ਜਿਹੜੀ ਫਸਲਾਂ ਸੀ ਉਹ ਫਸਲਾਂ ਵਿਛਾਤੀਆਂ, ਉੱਥੇ ਰੋਡ ਦਾ ਕੰਮ ਸ਼ੁਰੂ ਹੋ ਗਿਆ। ਜਦੋਂ ਜਿਨ੍ਹਾਂ ਲੋਕਾਂ ਦੇ ਖੇਤ ਸੀ, ਜ਼ਮੀਨਾਂ ਸੀ, ਉਹਨਾਂ ਨੂੰ ਪਤਾ ਲੱਗਿਆ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਥੀਆਂ ਨੂੰ ਨਾਲ ਲੈ ਕੇ ਹੱਥ ਦੇ ਵਿੱਚ ਡੰਡਾ ਤੇ ਡੰਡੇ ਦੇ ਵਿੱਚ ਝੰਡਾ ਪਾ ਕੇ ਉੱਥੇ ਪਹੁੰਚ ਗਏ। ਉਹਨਾਂ ਨੇ ਵਿਰੋਧ ਕਰਤਾ। ਜਦੋਂ ਪੁਲਿਸ ਦੇ ਨਾਲ ਵਿਰੋਧ ਹੋਇਆ ਤਾਂ ਪੁਲਿਸ ਨੇ ਲਾਠੀਚਾਰਜ ਕਰਤਾ। ਕਈ ਕਿਸਾਨ ਹਸਪਤਾਲ ਦੇ ਵਿੱਚ ਭਰਤੀ ਹੋਏ। ਭਰਤੀ ਹੋਣ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਲੀਡਰ ਨੇ ਉਹ ਉੱਥੇ ਪਹੁੰਚਦੇ ਨੇ। ਸ਼ਾਮ ਵੇਲੇ ਸਰਵਣ ਸਿੰਘ ਪੰਧੇਰ ਉਸ ਲੋਕੇਸ਼ਨ ਤੇ ਹੀ ਪਹੁੰਚਦੇ ਨੇ ਜਿੱਥੇ ਲਾਠੀਚਾਰਜ ਹੋਇਆ, ਜਿੱਥੇ ਰੋਡ ਬਣਨੇ ਸੀ, ਹਸਪੀਟਲ ਵੀ ਜਾਂਦੇ ਨੇ ਤੇ ਅਗਲਾ ਐਲਾਨ ਹੁੰਦਾ ਕਿ 15 ਮਾਰਚ ਤੋਂ ਡੀਸੀ ਦਫ਼ਤਰਾਂ ਦੇ ਬਾਹਰ ਜਿਹੜੇ ਧਰਨੇ ਨੇ ਉਹ ਧਰਨਾ ਦਿੱਤਾ ਜਾਊਗਾ ਤੇ ਕਿਸਾਨਾਂ ਦੀ ਜ਼ਮੀਨਾਂ ਦੇ ਉੱਪਰ ਕਬਜ਼ੇ ਬਿਲਕੁਲ ਵੀ ਜਿਹੜੇ ਹੈਗੇ ਨੇ ਬਰਦਾਸ਼ਤ ਉਹ ਨਹੀਂ ਕੀਤੇ ਜਾਣਗੇ। ਇਹ ਦੋਸਤੋ ਲੇਟੈਸਟ ਖਬਰ ਸੀ। ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਹੋਰ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਤੁਹਾਡੇ ਨਾਲ।